ਅਸੀਂ ਪੰਜ ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਨ੍ਹਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਨ੍ਹਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਜਿੰਨੂ ਜਿੰਨੂ ਸਪਲਾਈ ਕਰਦੇ ਸੀ ਉਹ ਦੀ ਅਸੀਂ ਡਿਟੇਲਸ ਕੱਢ ਰਹੇ ਹਾਂ ਤੋਂ ਉਸ ਦੇ ਇਲਾਵਾ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ एक भीप सिंह है कुलदीप सिंह ने एक सुरजीप सिंह एक राजेंद्र सिंह पंजाब सरकार वालों नशिया के खिलाफ चलाई मुहिम अज मुक्तर साहब पुलिस ने एक वही सफलता हासिल हुई है जो सा ਉਥਾਨੇ ਗਿਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵੀਜ਼ਨ ਆਫ ਡੀਐਸਪੀ ਗਿਦਰਬਾ ਅਸੀਂ ਪੰਜ ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਲੀਪਿੰਡ ਦੇ ਵਿੱਚ ਉਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹਾਂ ਔਰ ਦੋਸਤੋ ਲਾਵਾ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਧੀਰ ਸਿੰਘ ਹੈਗਾ ਕੁਲਦੀਪ ਸਿੰਘ ਨੇ ਇੱਕ ਸੁਜੀਤ ਸਿੰਘ ਤੇ ਰਾਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੂਵਮੈਂਟ ਚਲਾਉਣ ਲੱਗੇ ਜੋ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗਸ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾਗੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵੰਡ ਲੀਦੇ ਸਰ ਕਿੱਥੋਂ ਦੇ ਰਹਿਣਾ ਸੀ ਕੋਈ ਪਤਾ ਵੀ ਉਹਨਾਂ ਨੂੰ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਫਗਰ ਸਰਪਿੰਡ ਦਾ ਤੇ ਦੋ ਹੈਗੇ ਕੋਣੀ ਦਾ ਸਰ ਕਿੱਥੋਂ ਹੋਏ ਇਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੜੀ ਦੇ ਦੀ ਗੜੀ ਵਿੱਚ ਸੀ ਤੇ ਇਹਨਾਂ ਦੇ ਕੋਲ ਆਲਮੋਸਟ ਲੱਖ 10000 ਕੈਸ਼ ਸੀ ਗਦੇ अराउंड 50 ਕਿਲੋ ਬੁੱਕੀ ਇਨਾਂ ਦੀ ਘਟੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗੇ ਸੋਈ ਪੁੱਛਗੇ ਸੋਾਰੇ ਨੇ ਦੱਸਿਆ ਕਿ ਅਸੀਂ ਇਸ ਅਗੇ ਫਲਾਣਾ ਫਲਾਣਾ ਬੰਦੇ ਨੂੰ ਸਪਲਾਈ ਕਰਨ ਤਾਰੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjit ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ 50 ਕਿਲੋ ਇਹਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲ ਬਰਾਮਦ ਹੈ ਇਹ ਜਿੰਮੇ ਤਾਂ ਕਰਦੇ ਆ ਰਸ ਕੋ ਪਹਿਲਾਂ ਹੀ ਮੰਗਦੇ ਕਰਦੇ ਇਹ ਵਾਲੇ ਸਾਡਾ ਪਰਚਾ ਹੋਇਆ ਹੈ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਨਿਕਾਲੀ ਜਾਣਗੀਆਂ ਤੇ ਉਹਨਾਂ ਦੇ ਵਿੱਚ ਬੇਲਾ ਬੁਲਾ ਕਿਵੇਂ ਹੋਈ ਹੈ ਉਹ ਚੈੱਕ ਕਰਕੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ ਇਹ ਗੱਡੀਆਂ ਤੇ ਲੈ ਕੇ ਆਂਦੀ ਜੀ ਜੀ Rajasthan ਤੋਂ ਇੱਥੋਂ ਸਪਲਾਈ ਹੁੰਦੀ ਸੀ ਵਰਨਾ ਗੱਡੀ ਸੀਗੀ ਸਰ ਜਿਹੜੇ ਪੈਸੇ ਪਏ ਆ ਇਹ ਕਿੰਨੀ ਅਮਾਉਂਟ ਹੈ ਤੇ ਕਿਸ ਤਰ੍ਹਾਂ ਪਹੁੰਚੀ ਇਹ ਹੈ ਕਿ 5 ਲੱਖ ਇਹ ਹੈ ਕਿ 5 ਲੱਖ हाँ तो दे साढ़े पांच लाख एक, एक लाख दस हजार एक हैगी टोटल छह लाख साठ हजार रुपए कैश है ये इन्होंने इटे किए सी आगे बुकिंग सप्लाई करके जी छोटी उम्र की नहीं एक सताई साल एक साल का एक, एक पचास साल एक है पांच बने की गिरफ्तारी हो चुकी है बाकी साजा जो है पुछगिछ चल रही है इन्हना रिमांड लिती गई है तो उसको बाद आगे 3 ਦਿਨ ਦੀ ਮਾਰਲੀ ਤੇਗੇ ਅਗੇ ਅਗੇ ਕਾਰਵਾਈ ਜੁ ਬੰਦੀ ਹੋ ਕੇ ਤੀਜਰ ਹੋਗੀ ਸਰ ਇਹ ਰਾਜਸਥਾਨ ਤੋਂ ਕਿੱਥੋਂ ਲੈ ਕੇ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕਰੇ ਇਹ ਹਾਲੇ ਜੋ ਹੈ ਕਿ ਕੋਟਾ ਤੋਂ ਲੈ ਕੇ ਆ ਰਹੇ ਸੀ ਅਗੇ ਕਿੱਥੇ ਕਿੱਥੇ ਸਪਲਾਈ ਕਰਦੇ ਇਹ ਅੰਡਰ ਇਨਵੈਸਟੀਗੇਸ਼ਨ ਹੈਗਾ ਦੋ ਚੀਜ਼ ਥੀਅਰ ਹੋਣੀ ਹੈ ਤੁਹਾਨੂੰ ਲੈ ਕੇ ਆਉਣਾ